ਆ ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਕੋਰਟਾਂ ਦੀ ਸੀੜੀਆਂ 'ਤੇ ਚੜ੍ਹਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ। ਧੰਨਵਾਦ ਕਰਦੀ ਹਾਂ ਬਜ਼ੁਰਗ ਮਾਤਾ ਜੀ ਨੇ, ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ, ਭੈਣਾਂ, ਧੀਆਂ ਦਾ ਮਾਣ ਵਧਾਇਆ ਤੇ ਆ ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਕੋਰਟਾਂ ਦੀ ਸੀੜੀਆਂ 'ਤੇ ਚੜ੍ਹਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ। ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ, ਇੱਕ ਸਾਲ ਭਰ ਕੱਢਤਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ, ਉਹਨਾਂ ਦੇ ਵਾਸਤੇ ਇੰਨੀ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ। ਅੱਜ ਪਹਾੜਾਂ ਤੋਂ ਉਤਰ ਕੇ ਘਮੰਡੀ ਬੀਬੀ ਨੂੰ ਉਸ ਪਾਰਟੀ ਦਾ ਘਮੰਡ ਟੁੱਟਿਆ ਕਿ ਜਾ ਕੇ ਬਠਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆਹ ਗੱਲ ਕਿ ਮੈਂ ਇਹ ਨਹੀਂ ਕਿਹਾ। ਸੋ ਇਹਨਾਂ ਨੇ ਮਾਣ ਵਧਾਇਆ, ਮੈਂ ਮਾਤਾ ਦੀ ਸ਼ਲਾਘਾ ਕਰਦੀ ਹਾਂ, ਉਹਨਾਂ ਨੂੰ ਧੰਨਵਾਦ ਕਰਦੀ ਆ। ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਕੋਰਟਾਂ ਦੀ ਸੀੜੀਆਂ 'ਤੇ ਚੜ੍ਹਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ। ਧੰਨਵਾਦ ਕਰਦੀ ਹਾਂ ਬਜ਼ੁਰਗ ਮਾਤਾ ਜੀ ਨੇ, ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ, ਭੈਣਾਂ, ਧੀਆਂ ਦਾ ਮਾਣ ਵਧਾਇਆ ਤੇ ਆ ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਕੋਰਟਾਂ ਦੀ ਸੀੜੀਆਂ 'ਤੇ ਚੜ੍ਹਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ। ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ, ਇੱਕ ਸਾਲ ਭਰ ਕੱਢਤਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ, ਉਹਨਾਂ ਦੇ ਵਾਸਤੇ ਇੰਨੀ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ। ਅੱਜ ਪਹਾੜਾਂ ਤੋਂ ਉਤਰ ਕੇ ਘਮੰਡੀ ਬੀਬੀ ਨੂੰ ਉਸ ਪਾਰਟੀ ਦਾ ਘਮੰਡ ਟੁੱਟਿਆ ਕਿ ਜਾ ਕੇ ਬਠਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆਹ ਗੱਲ ਕਿ ਮੈਂ ਇਹ ਨਹੀਂ ਕਿਹਾ। ਸੋ ਇਹਨਾਂ ਨੇ ਮਾਣ ਵਧਾਇਆ, ਮੈਂ ਮਾਤਾ ਦੀ ਸ਼ਲਾਘਾ ਕਰਦੀ ਹਾਂ, ਉਹਨਾਂ ਨੂੰ ਧੰਨਵਾਦ ਕਰਦੀ ਆ। ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਕੋਰਟਾਂ ਦੀ ਸੀੜੀਆਂ 'ਤੇ ਚੜ੍ਹਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ। ਧੰਨਵਾਦ ਕਰਦੀ ਹਾਂ ਬਜ਼ੁਰਗ ਮਾਤਾ ਜੀ ਨੇ, ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ, ਭੈਣਾਂ, ਧੀਆਂ ਦਾ ਮਾਣ ਵਧਾਇਆ ਤੇ ਆ ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਕੋਰਟਾਂ ਦੀ ਸੀੜੀਆਂ 'ਤੇ ਚੜ੍ਹਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ। ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ, ਇੱਕ ਸਾਲ ਭਰ ਕੱਢਤਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ, ਉਹਨਾਂ ਦੇ ਵਾਸਤੇ ਇੰਨੀ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ। ਅੱਜ ਪਹਾੜਾਂ ਤੋਂ ਉਤਰ ਕੇ ਘਮੰਡੀ ਬੀਬੀ ਨੂੰ ਉਸ ਪਾਰਟੀ ਦਾ ਘਮੰਡ ਟੁੱਟਿਆ ਕਿ ਜਾ ਕੇ ਬਠਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆਹ ਗੱਲ ਕਿ ਮੈਂ ਇਹ ਨਹੀਂ ਕਿਹਾ। ਸੋ ਇਹਨਾਂ ਨੇ ਮਾਣ ਵਧਾਇਆ, ਮੈਂ ਮਾਤਾ ਦੀ ਸ਼ਲਾਘਾ ਕਰਦੀ ਹਾਂ, ਉਹਨਾਂ ਨੂੰ ਧੰਨਵਾਦ ਕਰਦੀ।